ਗਾਇਸ ਵੀਰੇ।
ਗਾਇਸ ਭੈਣੇ।
ਗਾਇਸ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਗਾਇਸ ਭੈਣੇ।
ਗਾਇਸ ਵੀਰੇ, ਗਾਣਾ ਸੁਣਾਵਾਂ?
ਹਾਂਜੀ ਭੈਣੇ, ਸੁਣਾਓ।
ਕਰ ਲੋ ਜੋ ਕਰਨਾ, ਉਹ ਮੈਂ ਚੌਲ ਖਾਣੋਂ ਨਹੀਂ ਹਟਣਾ।
ਅੱਛਾ, ਚੌਲ ਖਾਣੋਂ ਨਹੀਂ ਹਟਣਾ।
ਗਾਇਸ ਵੀਰੇ, ਅੱਜ ਚੌਲ ਬਣਾਏ ਆ ਮੈਂ।
ਆਹ ਚੌਲਾਂ ਦੇ ਵਿੱਚ ਕੀ ਕੁਝ ਪਾਇਆ?
ਆਲੂ ਪਾਏ ਆ, ਵਿੱਚ ਗੰਢੇ ਪਾਏ ਆ।
ਕਿਵੇਂ, ਸਵਾਦ ਆ ਭੈਣੇ?
ਬਾਹਲੇ ਸਵਾਦ ਆ ਗਾਇਸ ਵੀਰੇ। ਨਾਲ ਹੈਗੀ ਆ ਦੇਖੋ ਕੱਦੂ ਦੀ ਦਾਲ।
ਕੱਦੂ ਦੀ ਦਾਲ? ਕੱਦੂ ਦੀ ਸਬਜ਼ੀ ਤਾਂ ਸੁਣੀ ਸੀ ਮੈਂ।
ਕੱਦੂ ਦੀ ਦਾਲ ਆ।
ਗਾਇਸ ਭੈਣੇ, ਕੱਦੂ ਦੀ ਦਾਲ ਨਾਲ ਚੌਲ ਸਵਾਦ ਲੱਗਦੇ ਆ?
ਕੱਦੂ ਦੀ ਦਾਲ ਨਾਲ ਚੌਲ ਖਾ ਕੇ ਦੇਖਿਓ, ਬਾਹਲੇ ਘੈਂਟ ਲੱਗਦੇ ਆ।
ਤੇ ਹੋਰ ਨਾਲ ਕੀ ਕੁਝ ਆ?
ਗਾਇਸ ਵੀਰੇ, ਨਾਲ ਹੈਗੀ ਆ ਪੁਦੀਨੇ ਦੀ ਚਟਣੀ।
ਗਾਇਸ ਭੈਣੇ, ਤੂੰ ਕੁੱਟੀ ਸੀ?
ਮੈਂ ਨਹੀਂ ਕੁੱਟੀ, ਕਿਸੇ ਤੋਂ ਕਟਵਾਈ ਸੀ।
ਹਾਂ ਭੈਣੇ, ਤੈਨੂੰ ਤਾਂ ਖਾਣੀ ਆਉਂਦੀ ਆ, ਕੁੱਟਣੀ ਥੋੜੀ ਆਉਂਦੀ ਆ।
ਮੈਥੋਂ ਕੁੱਟੀ ਨਹੀਂ ਜਾਂਦੀ, ਮੈਨੂੰ ਖਾਣੀ ਆਉਂਦੀ ਆ ਬਸ, ਕੁੱਟਣੀ ਨਹੀਂ ਆਉਂਦੀ ਗਾਇਸ ਵੀਰੇ।
ਅੱਛਾ ਗਾਇਸ ਭੈਣੇ, ਤੈਨੂੰ ਨਹੀਂ ਕੁੱਟਣੀ ਆਂਦੀ। ਭੈਣੇ, ਤੈਨੂੰ ਚਟਨੀ ਕੁੱਟਣੀ ਆਵੇ ਜੇ ਨਾ ਆਵੇ, ਜਿਵੇਂ ਤੂੰ ਖਾ ਖਾ ਕੇ ਘਰ ਦਾ ਸਾਰਾ ਰਾਸ਼ਨ ਮੁਕਾ ਦਿੰਨੀ ਆ, ਤੈਨੂੰ ਤੇਰੇ ਘਰ ਵਾਲਿਆਂ ਨੇ ਕਿਸੇ ਦਿਨ ਜ਼ਰੂਰ ਕੁੱਟਣਾ।